ਜਿਲਾ ਗੁਰਦਾਸਪੁਰ ਪਿੰਡ ਸੰਗਰਾਏ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਦਿਨ ਦਾ ਸਮਾਗਮ ਕਰਵਾਇਆ ਗਿਆ। ਕੀਰਤਨ ਜਥਾ ਭਾਈ ਦਵਿੰਦਰ ਸਿੰਘ ਜੀ, ਭਾਈ ਰਾਜਵਿੰਦਰ ਸਿੰਘ ਜੀ ਨੇ ਸੰਗਤਾਂ ਨੂੰ ਸ਼ਬਦ ਕੀਰਤਨ ਦੇ ਨਾਲ ਨਿਹਾਲ ਕੀਤਾ। ਗੁਰੂ ਦੀਆਂ ਫੌਜਾਂ ਨਿਹੰਗ ਸਿੰਘ ਜੀ ਦਾ ਜਥਾ ਕੁਲਵੰਤ ਸਿੰਘ ਜੀ, ਹਰਜੀਤ ਸਿੰਘ ਜੀ, ਜਸਬੀਰ ਸਿੰਘ ਜੀ, ਗੁਰਦੇਵ ਸਿੰਘ ਜੀ ਮੌਜੂਦ ਰਹੇ। ਕਮੇਟੀ ਦੇ ਮੈਂਬਰ ਬਲਵਿੰਦਰ ਸਿੰਘ ਅਠਵਾਲ, ਤਰਲੋਕ ਸਿੰਘ, ਸੁਵਿੰਦਰ ਸਿੰਘ, ਬਲਕਾਰ ਸਿੰਘ, ਸਰਬਜੀਤ ਸਿੰਘ ਹੋਰ ਵੀ ਕਮੇਟੀ ਮੈਂਬਰ ਮੌਜੂਦ ਰਹੇ। ਇਸ ਮੌਕੇ ਉੱਤੇ ਪੱਤਰਕਾਰ ਨਵਪ੍ਰੀਤ ਕੌਰ ਅਤੇ ਲਵਪ੍ਰੀਤ ਕੌਰ ਨੂੰ ਸਨਮਾਨਿਤ ਵੀ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪੱਤਰਕਾਰ ਨਵਨੀਤ ਕੌਰ ਅਠਵਾਲ, ਜੋ ਕਿ ਸੰਗਰਾਏ ਪਿੰਡ ਵਿੱਚ ਰਹਿਣ ਵਾਲੀ ਹਾਂ। ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਸਮਾਗਮ ਮਨਾ ਰਹੇ ਸੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ?
ਤਰਲੋਕ ਸਿੰਘ।
ਹਾਂਜੀ, ਜੋ ਸਮਾਗਮ ਤੁਸੀਂ ਮਨਾ ਰਹੇ ਹੋ ਉਸ ਦੇ ਬਾਰੇ, ਇਤਿਹਾਸ ਬਾਰੇ ਦੱਸਿਆ ਜਾਏ।
ਹਾਂਜੀ, ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਸੰਬੰਧ ਦੇ ਵਿੱਚ ਆਪਾਂ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਸਮਾਗਮ ਕਰਦੇ ਹਾਂ ਤੇ ਇਹਨੂੰ ਅਠਾਈ ਤਰੀਕ ਤੇ ਅੱਜ ਤੀਹ ਤਰੀਕ ਤੇ ਜਿਹੜਾ ਕਿ ਤਿੰਨ ਦਿਨ ਦਾ ਸਮਾਗਮ ਹੋਇਆ, ਇਹ ਭੋਗ ਪਏ ਹਨ। ਅੱਜ ਤੋਂ ਸਮਾਪਤੀ ਹੈ। ਇਕੱਤੀ ਤਰੀਕ ਵਾਲੇ ਦਿਨ ਪਿੰਡ ਢੰਡਿਆਲਾ ਇੱਕ ਜਿਹੜਾ ਨਗਰ ਕੀਰਤਨ ਪਹੁੰਚ ਰਿਹਾ ਹੈ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਕੱਤੀ ਤਰੀਕ ਵਾਲੇ ਦਿਨ ਵੀ ਸਹਿਯੋਗ ਦੇਣਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ।
ਇਹ ਤੁਸੀਂ ਕਦੋਂ ਤੋਂ ਮਨਾ ਰਹੇ ਹੋ?
ਇਸ ਨੂੰ ਘੱਟੋ ਘੱਟ ਵੀ ਤੀਹ ਸਾਲ ਹੋ ਹੋ ਗਏ ਨੇ, ਤੀਹ ਪੈਂਤੀ ਸਾਲ ਤੋਂ ਸ਼ੁਰੂ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ?
ਸੁਰਿੰਦਰ ਸਿੰਘ।
ਹਾਂਜੀ, ਜੋ ਸਮਾਗਮ ਵਿੱਚ ਤੁਸੀਂ ਅੱਜ ਆਏ ਹੋ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪਿੰਡ ਸੰਗਰਾਮ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬੁਲਾਇਆ। ਮੈਂ ਸਰਬੱਤ ਦਾ ਭਲਾ ਸਾਂਝਾ ਮੰਚ ਸੁਰਿੰਦਰ ਸਿੰਘ, ਪਿੰਡ ਹਰਦੋ ਝੰਡੇ ਦਾ ਰਹਿਣ ਵਾਲਾ। ਇਹਨਾਂ ਨੇ ਕਾਫੀ ਸਮੇਂ ਤੋਂ ਨਗਰ ਕੀਰਤਨ ਕੱਢਦੇ ਆਏ ਆ, ਅਖੰਡ ਪਾਠ ਸਾਹਿਬ ਆਰੰਭ ਕਰਾਉਂਦੇ ਨੇ, ਸਮਾਪਤੀਆਂ ਕਰਦੇ ਨੇ। ਬੜੀ ਚੜ੍ਹਦੀ ਕਲਾ ਵਾਲਾ ਪਿੰਡ ਆ ਤੇ ਇਹਨਾਂ ਦੀ ਬਹੁਤ ਸਾਡੇ ਗੁਰਦਾਸਪੁਰ ਜ਼ਿਲ੍ਹੇ ਨੂੰ ਦੇਣ ਆ ਰੱਬ ਵੱਲੋਂ। ਤੇ ਇਹਨਾਂ ਨੇ ਐਤਕਾਂ ਸਾਡੇ ਪਾਰਟੀ ਨੂੰ ਸੱਦ ਕੇ ਤੇ ਬਹੁਤ ਜੀ ਆਇਆਂ ਅਸੀਂ ਕਹਿੰਦੇ ਇਹਨਾਂ ਨੂੰ ਵੀ ਇੱਦਾਂ ਹੀ ਜੁੜੇ ਰਹੋ ਗੁਰੂ ਮਹਾਰਾਜ ਦੇ ਨਾਲ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਦੇਸ਼ ਇਹੋ ਹੀ ਆ ਵੀ ਨਸ਼ੇ ਪੱਤੇ ਤੋਂ ਰਹਿਤ ਹੋ ਜਾਓ ਤੇ ਗੁਰੂ ਵਾਲੇ ਬਣ ਕੇ ਤੇ ਅੰਮ੍ਰਿਤ ਛਕ ਕੇ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।